ਸਰਹੰਦ ਸ਼ਹਿਰ ਨੈਣਾ ਦੇਵੀ ਮੰਦਿਰ ਨੇੜੇ 5 ਕਰੋੜ 68 ਲੱਖ ਦੀ ਲਾਗਤ ਨਾਲ ਨਗਰ ਕੌਂਸਲ ਸਰਹੰਦ ਫਤਿਹਗੜ੍ਹ ਸਾਹਿਬ ਦੇ ਵੱਖ-ਵੱਖ ਵਾਰਡਾਂ ਦੇ ਵਿੱਚ ਦੋ ਟਿਊਬਵੈੱਲ, ਇੱਕ ਟੈਂਕੀ ਅਤੇ ਸੀਵਰੇਜ ਅਤੇ ਪਾਣੀ ਦੀਆਂ ਪਾਈਪਾਂ ਲਾਈਨਾਂ ਪਾਉਣ ਦਾ ਨੀਂਹ ਪੱਥਰ ਐਮਐਲਏ ਸਰਦਾਰ ਲਖਬੀਰ ਸਿੰਘ ਰਾਏ ਦੀ ਅਗਵਾਈ ਵਿੱਚ ਪੰਜਾਬ ਜਲ ਸਪਲਾਈ ਅਤੇ ਸੀਵਰੇਜ ਬੋਰਡ ਦੇ ਚੇਅਰਮੈਨ ਡਾਕਟਰ ਸਨੀ ਸਿੰਘ ਆਹਲੂਵਾਲੀਆ ਵੱਲੋਂ ਸਾਂਝੇ ਤੌਰ ਤੇ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦੇ ਹੋਏ ਵਿਧਾਇਕ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਖੁਸ਼ੀ ਦਾ ਮਕਾਮ ਹੈ। ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ, ਸਾਡੇ ਚੇਅਰਮੈਨ ਸਾਹਿਬ ਆਹਲੂਵਾਲੀਆ ਸਾਹਿਬ ਆਏ ਨੇ, ਸੀਵਰੇਜ ਬੋਰਡ ਦੇ ਚੇਅਰਮੈਨ, ਔਰ ਅਸੀਂ ਅੱਜ ਇੱਕ 5 ਕਰੋੜ 68 ਲੱਖ ਰੁਪਏ ਦਾ ਜਿਹੜਾ ਸਰਹੰਦ ਫਤਿਹਗੜ੍ਹ ਸਾਹਿਬ ਲਈ ਸੀਵਰੇਜ ਤੇ ਪਾਣੀ ਦੀਆਂ ਪਾਈਪਾਂ ਵਿਛਾਉਣ ਦਾ ਪ੍ਰੋਜੈਕਟ, ਉਹਦੀ ਸ਼ੁਰੂਆਤ ਕੀਤੀ ਹੈ। ਸੋ ਹੁਣ ਜਿਹੜਾ ਸਾਡਾ ਫਤਿਹਗੜ੍ਹ ਸਾਹਿਬ ਦੇ ਇਲਾਕੇ ਜਿਹੜੇ ਸਰਹੰਦ ਆ, ਸਰਹੰਦ ਮੰਡੀ, ਸਰਹੰਦ ਸ਼ਹਿਰ ਜਾਂ ਹਮਾਯੂੰਪੁਰ, ਜਿਹੜੇ ਰਹਿ ਗਏ ਸੀ ਸੀਵਰੇਜ ਦੀ ਸੁਵਿਧਾਵਾਂ ਤੋਂ ਔਰ ਪਾਣੀ ਦੀ ਸੁਵਿਧਾਵਾਂ ਤੋਂ, ਹੁਣ ਇਹ ਪੈਸੇ ਨਾਲ ਉਹ ਸਾਰੀਆਂ ਸੁਵਿਧਾਵਾਂ ਸਾਡੇ ਲੋਕਾਂ ਨੂੰ ਮਿਲਣਗੀਆਂ ਔਰ ਤਕਰੀਬਨ ਤਕਰੀਬਨ ਅਸੀਂ ਬਹੁਤ ਹੱਦ ਤੱਕ ਜਿਹੜਾ ਹੁਣ ਸ਼ਹਿਰ ਸਾਰਾ ਕਵਰ ਕਰ ਲਾਂਗੇ।
ਇਹ ਕਿੰਨੇ ਟਾਈਮ ਦੇ ਵਿੱਚ ਮੁਕੰਮਲ ਹੋ ਜਾਏਗਾ ਕੰਮ?
ਇਹ 8 ਮਹੀਨੇ ਦੀ। 8 ਮਹੀਨੇ ਇਹਨੂੰ ਲੱਗਣੇ ਆ ਤੇ 8 ਮਹੀਨੇ ਦੇ ਵਿੱਚ ਵਿੱਚ ਤੁਸੀਂ ਦੇਖੋਗੇ ਕਿ ਸਾਰਾ ਪ੍ਰੋਜੈਕਟ ਸਾਡਾ ਕੰਪਲੀਟ ਕਰ ਦਿਆਂਗੇ ਅਸੀਂ।
ਕਿੰਨੀ ਕੁ ਲਾਗਤ ਨਾਲ ਹੈ ਜੀ?
5 ਕਰੋੜ 68 ਲੱਖ। ਸੋ ਸਾਡੇ ਚੇਅਰਮੈਨ ਸਾਹਿਬ ਆਏ ਆ, ਅਸੀਂ ਹੋਰ ਵੀ ਪੈਸੇ ਮੰਗਣੇ ਆ ਉਹਨਾਂ ਤੋਂ, ਕਿਉਂਕਿ ਸ਼ਹੀਦਾਂ ਦੀ ਧਰਤੀ ਹੈ ਔਰ ਮਾਨ ਸਾਹਿਬ ਨੇ ਖੁੱਲ੍ਹੇ ਗੱਫੇ ਰੱਖੇ ਆ ਫਤਿਹਗੜ੍ਹ ਸਾਹਿਬ ਲਈ। ਬਹੁਤ ਵੱਡੇ ਦੋ ਤਿੰਨ ਪ੍ਰੋਜੈਕਟ ਹੋਰ ਵੀ ਆ ਰਹੇ ਨੇ। ਸੋ ਮੈਂ ਧੰਨਵਾਦ ਕਰਦਾ ਸਾਡੇ ਚੇਅਰਮੈਨ ਸਾਹਿਬ ਦਾ ਵੀ ਕਿ ਇਹਨਾਂ ਨੇ ਉਚੇਚੇ ਤੌਰ ਤੇ ਜਿਹੜਾ ਇਹ ਬਹੁਤ ਛੇਤੀ ਕੰਮ ਸਿਰੇ ਚੜ੍ਹਾਇਆ ਤੇ ਹੁਣ ਸਾਡਾ ਕੰਮ ਇਹ ਸਟਾਰਟ ਹੋ ਜਾਊਗਾ। ਇੱਕ ਸਰ, ਹੋਰ ਖੁਸ਼ਖਬਰੀ ਦੱਸਣਾ ਚਾਹੁੰਦਾ, ਇਹਦੇ ਵਿੱਚ ਜਿਹੜਾ 5 ਕਰੋੜ 68 ਲੱਖ ਹੈ, ਸਾਡਾ ਜਿਹੜਾ ਸਰਹੰਦ ਸ਼ਹਿਰ ਹੈ, ਪਾਣੀ ਦੀ ਬਹੁਤ ਸਮੱਸਿਆ ਰਹਿੰਦੀ ਹੈ। ਇੱਥੇ ਇੱਕ ਪਾਣੀ ਦੀ ਟੈਂਕੀ ਬਣੂਗੀ। ਇਸ ਲਈ ਸਾਡਾ ਬ੍ਰਾਹਮਣ ਮਾਜਰਾ, ਉੱਥੇ ਟਿਊਬਵੈੱਲ, ਇੱਕ ਟਿਊਬਵੈੱਲ ਅਸੀਂ ਇੱਧਰਲੇ ਪਾਸੇ ਲਾਉਣਾ ਹੈ ਆਪਣੇ ਤਲਾਨੀਆਂ ਵੱਲ। ਸੋ ਦੋ ਟਿਊਬਵੈੱਲ ਤੇ ਇਹਦੇ ਵਿੱਚ ਤੇ ਇੱਕ ਟੈਂਕੀ ਦਾ ਪ੍ਰਾਵਧਾਨ ਹੈ ਤੇ ਉਹ ਵੀ ਲੋਕਾਂ ਨੂੰ ਜਦੋਂ ਟੈਂਕੀ ਬਣ ਜੂਗੀ ਪਾਣੀ ਵਾਲੀ, ਤਾਂ ਪਾਣੀ ਦੀ ਸਮੱਸਿਆ ਸਰਹੰਦ ਸ਼ਹਿਰ ਦੀ ਸਾਰੀ ਹੱਲ ਹੋ ਜੂਗੀ।
ਮੈਂ ਧੰਨਵਾਦ ਕਰਦਾ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਲੋਕਲ ਗਵਰਨਮੈਂਟ ਦੇ ਮੰਤਰੀ ਡਾਕਟਰ ਰਵਜੋਤ ਜੀ ਦਾ, ਸਾਡੇ ਐਮਐਲਏ ਸਾਹਿਬ ਲਖਵੀਰ ਰਾਏ ਜੀ ਦਾ, ਕਿ ਜਿਹੜੀ ਵੀ ਸੀਵਰੇਜ ਹੈ, ਜਿੱਥੇ ਜਿੱਥੇ ਕਲੋਨੀਆਂ ਫੈਲਣਗੀਆਂ, ਜਿੱਥੇ ਜਿੱਥੇ ਨਵੇਂ ਨਵੇਂ ਘਰ ਬਣਨਗੇ, ਜਿੱਥੇ ਜਿੱਥੇ ਮਿਊਨਿਸਪਲ ਕਮੇਟੀ ਦੀ ਲਿਮਿਟ ਵਧੂਗੀ, ਉੱਥੇ ਉੱਥੇ ਸੀਵਰੇਜ ਦੀ ਵੀ ਲੋੜ ਪੈਂਦੀ ਹੈ ਤੇ ਪਾਣੀ ਦੀ ਵੀ ਲੋੜ ਪੈਂਦੀ ਹੈ। ਉਹਦੇ ਤਹਿਤ 5 ਕਰੋੜ 68 ਲੱਖ ਨਾਲ ਇੱਥੇ ਪਾਣੀ ਦਾ ਵੀ ਤੇ ਸੀਵਰੇਜ ਦੇ ਵੀ ਤੇ ਵਾਟਰ ਟੈਂਕ ਗੱਲ ਵੀ ਹੋ ਰਹੀ ਹੈ, ਤਾਂ ਕਿ ਕਿਸੇ ਵੀ ਹਲਕੇ 'ਚ, ਕਿਸੇ ਵੀ ਘਰ 'ਚ ਪੀਣ ਵਾਲੇ ਪਾਣੀ ਦੀ ਸਮੱਸਿਆ ਨਾ ਆਵੇ ਤੇ ਸੀਵਰੇਜ ਦੀ ਸਮੱਸਿਆ। ਉਹਦੇ ਤਹਿਤ ਇੱਥੇ ਕੰਮ ਕੀਤਾ ਗਿਆ। ਲਖਵੀਰ ਰਾਏ ਜੀ ਨੇ ਇਸ ਕੰਮ ਬਾਰੇ ਸਾਨੂੰ ਦੱਸਿਆ ਸੀ ਵੀ ਕਲੋਨੀਆਂ ਵੱਧਦੀਆਂ ਪਈਆਂ, ਹੋਰ ਵੀ ਇਹਨਾਂ ਨੇ ਦੋ ਤਿੰਨ ਪੁਆਇੰਟਸ ਜਿਹੜੇ ਨੇ, ਅੱਜ ਉਹ ਵੀ ਕਿਹਾ ਸੀ ਵੀ ਉਹ ਵੀ ਦੇਖਣੇ ਆ ਆਪਾਂ ਕਿ ਸ਼ਹਿਰ ਦੇ ਅੰਦਰ ਜਿਹੜਾ ਵੀ ਏਰੀਆ 'ਚ ਅਗਰ ਪੁਰਾਣਾ ਸੀਵਰੇਜ ਵੀ ਰੁਕਿਆ ਹੋਇਆ ਹੈ, ਉਹਦਾ ਸਫਾਈ ਕੰਮ ਦਾ ਕਰਾਉਣ ਵੀ ਸਾਡਾ ਹੈ, ਔਰ ਕਿੱਥੇ ਜੇ ਪਾਣੀ ਵੀ ਇਕੱਠਾ ਹੁੰਦਾ ਹੈ, ਉੱਥੇ ਬੇਸ਼ੱਕ ਰੇਨ ਵਾਟਰ ਸੀਵਰੇਜ ਜਿਹਨੂੰ ਕਹਿੰਦੇ ਆ, ਉਹ ਵੀ ਪਾਉਣ ਦਾ ਕੰਮ ਸਾਡਾ ਹੈ। ਤੇ ਅਸੀਂ ਉਹ ਸਾਰੀਆਂ ਚੀਜ਼ਾਂ ਨੂੰ ਪੂਰਾ ਕਰਦੇ ਹੋਏ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਤੇ ਚੱਲਦੇ ਹੋਏ, ਅਸੀਂ ਪੂਰੇ ਸ਼ਹਿਰ ਦੇ ਅੰਦਰ ਕਿਸੇ ਨੂੰ ਨਾ ਪੀਣ ਵਾਲੇ ਪਾਣੀ ਤੇ ਨਾ ਸੀਵਰੇਜ ਦੀ ਇਹੋ ਜਿਹੀ ਕੋਈ ਸਮੱਸਿਆ ਨਹੀਂ ਰਹੀ।
ਚੇਅਰਮੈਨ ਸਾਹਿਬ, ਜਿਹੜੀ ਲਗਾਤਾਰ ਬਲੌਕਿੰਗ ਦੀ ਸਮੱਸਿਆ ਬਣੀ ਜਾਂਦੀ ਹੈ ਜਿਹੜੀ ਕਿ
ਦੇਖੋ, ਤੁਸੀਂ ਬਿਲਕੁਲ ਠੀਕ ਗੱਲ ਕਹੀ ਹੈ ਕਿ ਡੀਸਿਲਟਿੰਗ ਕੀ ਹੁੰਦਾ ਹੈ ਕਿ ਸੀਵਰੇਜ ਦੇ ਅੰਦਰ ਰੇਤ ਜੰਮ ਜਾਂਦੀ ਹੈ ਔਰ ਰੇਤ ਨੂੰ ਸਾਫ਼ ਕਰਨਾ ਰੈਗੂਲਰ ਪ੍ਰੋਸੈਸ ਹੁੰਦਾ ਹੈ। ਇਹ ਨਹੀਂ ਹੈ ਕਿ ਵੀ ਇਹਨੂੰ ਇੱਕ ਵਾਰੀ ਸਾਫ਼ ਕਰ ਲਿਆ ਤੇ ਮੁੜ ਕੇ ਇਹਨੂੰ ਸਾਫ਼ ਕਰਨ ਦੀ ਲੋੜ ਨਹੀਂ, ਇਹ ਇੱਕ ਰੈਗੂਲਰ ਪ੍ਰੋਸੈਸ ਹੈ। ਡੀਸਿਲਟਿੰਗ ਹਰ ਇੱਕ ਸ਼ਹਿਰਾਂ ਦੇ ਅੰਦਰ ਸਾਨੂੰ ਦੱਸਦੇ ਹੋਏ ਖੁਸ਼ੀ ਹੁੰਦੀ ਹੈ ਕਿ ਅਸੀਂ ਸੀਵਰੇਜ ਬੋਰਡ ਨੇ ਵੀ, ਪਹਿਲਾਂ ਕੀ ਸੀਗਾ, ਸਿਰਫ ਕਾਰਪੋਰੇਸ਼ਨ ਕੋਲ ਹੈ ਡੀਸਿਲਟਿੰਗ ਦੀਆਂ ਸੁਪਰ ਸਕਸ਼ਨ ਮਸ਼ੀਨਾਂ ਦੇਖੀਆਂ ਹੋਣਗੀਆਂ, 13 ਮਸ਼ੀਨਾਂ ਸੀਵਰੇਜ ਬੋਰਡ ਨੇ ਵੀ ਇਹ ਲਿੱਤੀਆਂ ਔਰ ਜਿੱਥੇ ਵੀ ਇਹ ਪ੍ਰੋਬਲਮ ਆਉਂਦੀ ਹੈ, ਉੱਥੇ ਅਸੀਂ ਡੀਸਿਲਟਿੰਗ ਕਰਾਉਂਦੇ। ਹਰ ਸ਼ਹਿਰ ਦੇ ਅੰਦਰ ਸਾਲ ਡੇਢ ਸਾਲ ਬਾਅਦ ਡੀਸਿਲਟਿੰਗ ਸਾਫ਼ ਕਰਨਾ ਨਹੀਂ ਜ਼ਰੂਰੀ ਹੁੰਦੀ ਹੈ, ਪਰ ਕੁਝ ਸਾਲਾਂ ਤੋਂ ਕਈ ਸ਼ਹਿਰਾਂ 'ਚ ਨਹੀਂ ਹੋ ਪਾਈ ਸੀਗੀ। ਉਹਨੂੰ ਅਸੀਂ ਪੂਰਾ ਕਰਦੇ ਹੋਏ ਸਰਹੰਦ ਦੇ ਅੰਦਰ ਵੀ, ਜਿੱਥੇ ਫਤਿਹਗੜ੍ਹ ਸਾਹਿਬ ਦੇ ਅੰਦਰ ਵੀ, ਜਿੱਥੇ ਵੀ ਐਮਐਲਏ ਸਾਹਿਬ ਠੀਕ ਸਮਝਣਗੇ, ਡੀਸਿਲਟਿੰਗ ਦੇ ਵੀ ਨਾਲ ਦੇ ਨਾਲ ਟੈਂਡਰ ਲਾ ਦਿੱਤੇ।
ਡੀਸਿਲਟਿੰਗ ਦੀ ਗੱਲ ਕੀਤੀ ਤੁਸੀਂ, ਲੇਕਿਨ ਜਿਹੜੇ ਮੁਲਾਜ਼ਮ ਨੇ, ਕੱਚੇ ਮੁਲਾਜ਼ਮ ਨੇ, ਉਹ ਤਨਖਾਹਾਂ ਤੋਂ ਹਮੇਸ਼ਾ ਗੁੱਸਾ ਕਰਦੇ ਰਹਿੰਦੇ ਵੀ ਉਹਨਾਂ ਨੂੰ ਤਨਖਾਹਾਂ ਨਹੀਂ ਮਿਲਦੀਆਂ ਸਮੇਂ ਸਿਰ, ਹੜਤਾਲ ਦੇ ਵੀ ਚਲੇ ਜਾਂਦੇ ਨੇ, ਉਹਨਾਂ ਲਈ ਵੀ ਕੋਈ ਉਪਰਾਲਾ ਕੀਤਾ ਜਾਏਗਾ?
ਦੇਖੋ, ਏਦਾਂ ਪਿੱਛੇ ਹਰਪਾਲ ਚੀਮਾ ਜੀ ਨੇ ਇਹਨਾਂ ਦੀ ਮੀਟਿੰਗ ਲਿੱਤੀ, ਜਿਹੜੇ ਖਾਸ ਕਰਕੇ ਕੱਚੇ ਮੁਲਾਜ਼ਮ ਨੇ, ਉਹਨਾਂ ਦੀਆਂ ਜਿਹੜੀਆਂ ਸਮੱਸਿਆ ਨੇ, ਉਹਨਾਂ ਦਾ ਗੱਲ ਕਹਿਣਾ ਬਿਲਕੁਲ ਠੀਕ ਹੈ ਵੀ ਅੱਜ ਕੱਲ ਦੇ ਟਾਈਮ 'ਚ 6000 ਰੁਪਏ 'ਚ ਕਿਹਦਾ ਘਰ ਚੱਲ ਸਕਦਾ? ਉਹਨਾਂ ਦਾ ਮੰਗ ਇਹ ਸੀਗੀ ਤੇ ਉਹ ਮੁੱਖ ਮੰਤਰੀ ਸਾਹਿਬ ਕੋਲ ਫਾਈਲ ਭੇਜੀ ਗਈ ਹੈ, ਉਹਦੇ ਉੱਤੇ ਜਲਦ ਹੱਲ ਕੱਢਿਆ ਜਾਏ। ਬਹੁਤ।